ਸਰ ਜੀ ਪ੍ਰੈਸ ਕਾਨਫਰੰਸ ਕਰ ਰਹੇ ਕੀ ਕਾਰਨ ਇੰਟਰਸਪਰੋ ਇਹ ਤਾਂ ਜੀ ਮਿਤੀ 23 ਤੰਤਰੀਕ ਨੂੰ ਮੋਸਕਾਵਾਦ ਪਿੰਡ ਦੇ ਵਿੱਚ ਇੱਕ ਮਾਈਨਰ ਬੱਚੀ ਵੱਲੋਂ ਸੁਸਾਇਸਾਈਡ ਕਰ ਲਿਆ ਗਿਆ ਸੀ ਜਿਹੜੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਸੀ ਤੇ ਉਹਦੇ ਰਿਗਾਰਡਿੰਗ ਇਹਨਾਂ ਨੇ ਉਹਨੂੰ ਕਨਫੀਮ ਵੀ ਕਰ ਦਿੱਤਾ ਸੀ ਸਾਡੇ ਕੋਲ ਆ ਜਿਹੜੀ ਇਨਫੋਰਮੇਸ਼ਨ ਆਈ ਸੀ ਮਦਰ ਵੱਲੋਂ ਅਸੀਂ ਇਹ ਵੀ ਜਿਹੜੀ ਜੋ ਆਪਣੇ ਸੀਨੀਅਰ ਅਫਸਰਾਂ ਦੇ ਮਾਨਯੋਗ ਸਤਿ ਨੀਂਤ ਕੰਟਰੋਲ ਜੀ ਦੇ ਧਿਆਨ ਚ ਲੈਂਦਾ ਉਨ੍ਹਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਤੋ ਪਰਚਾ ਦਰਜ ਕੀਤਾ ਬਲਵੀਰ ਸਿੰਘ ਮੁਸਕਾਬਾਦ ਦੇ ਖਿਲਾਫ ਜਿਹੜਾ ਹੈ ਕੋਈ ਮੈਸੇਜ ਵਗੈਰਾ ਦਾ ਸ਼ੀਲ ਮੈਸੇਜ ਨੂੰ ਭੇਜਦਾ ਸੀ ਜਿਹਦੇ ਦੁੱਖੋਂ ਨੇ ਡਾ ਸੂਸਾਈਡ ਕੀਤਾ ਤੇ ਬਲਵੀਰ ਸਿੰਘ ਦੇ ਖਿਲਾਫ ਇਮੀਜਿਡੀ ਜਿਹੜੀ ਐਫ ਆਰ 67 ਨੰਬਰ ਅੰਡਰ ਸੈਕਸ਼ਨ 355 353 ਐ ਤੇ 12 ਪੱਪਸੋਵੈਕ ਤੇ 380 ਐ ਇਹ ਦਰਜ ਕੀਤਾ ਇਹ ਪਰਚਾ ਦਰਜ ਕਰਨ ਤੋਂ ਬਾਅਦ ਦੋ ਟੀਮਾਂ ਬਣਾ ਕੇ ਹੀ ਮੁੱਲੋਂ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਕੁੜੀ ਜਿਹੜੀ ਨੂੰ ਮਸਲ ਬੱਚੀ ਦੀ ਉਮਰ 13 ਸਾਲ ਦੇ ਚ ਉਹ ਜਿਹੜਾ ਦੋਸ਼ੀ ਆ ਉਹਦੇ ਨਾਲ ਕੀ ਸੰਬੰਧ ਸੀ ਉਹ ਦੋਸ਼ੀ ਦੇ ਇਹ ਬੱਚੀ ਤੇ ਦੀ ਮਦਰ ਦੋਸ਼ੀ ਦੇ ਘਰੇ ਉਸ ਟਾਈਮ ਪਹਿਲਾਂ ਕੰਮ ਕਰਨ ਜਾਂਦੇ ਸੀ ਜਦੋਂ ਇਹਦੀ ਨੀਅਤ ਠੀਕ ਨਹੀਂ ਦਿਖੀ ਉਹਦੀ ਮਦਰ ਤੇ ਦੋਨੇ ਕੰਮ ਕਰਨੋਂ ਰੁਕ ਗਏ ਤੇ ਇਹ ਬੱਚੀ ਵੱਲੋਂ ਆਪਣੀ ਮੌਤ ਦੱਸਿਆ ਗਿਆ ਜਾਂ ਸੁਸਾਇਡ ਤੋਂ ਬਾਅਦ ਹੀ ਪਤਾ ਲੱਗਿਆ ਨਹੀਂ ਸੁਸਾਇਡ ਤੋਂ ਬਾਅਦ ਹੀ ਪਤਾ ਲੱਗਿਆ ਪਰਮੇਸ਼ਾਨਾ ਸਰ ਜਿਹੜੀ ਕੀਤੀ ਗਈ ਆ ਉਹ ਸੇਮ ਡੇ ਹੀ ਸੁਸਾਇਡ ਵਾਲੇ ਦਿਨ ਹੀ ਕਰਤੀ ਸੀ ਉਹ ਸੇਮ ਡੇ ਤਿੰਨ ਘੰਟਿਆਂ ਦੇ ਵਿੱਚ ਹੀ ਕਰ ਦਿੱਤੀ ਤੇ ਪਰਿਵਾਰ ਵੱਲੋਂ ਪੁਲਿਸ ਨੂੰ ਵੀ ਦੱਸਿਆ ਗਿਆ ਜੀ ਇਹਦੇ ਬਾਰੇ ਤਾਂ ਹੁਣ ਪਰਿਵਾਰ ਨੂੰ ਹੀ ਦੱਸਿਆ ਸੀ ਉਦੋਂ ਪਰਿਵਾਰ ਕੰਦੇ ਸਾਨੂੰ ਚੱਕੋ ਹੋਆ ਸੀ ਜਦੋਂ ਬੱਚੇ ਦੇ ਮੋਬਾਈਲ ਵਗੈਰਾ ਦੇਖਿਆ ਉਦੋਂ ਫਿਰ ਗੱਲ ਸਾਹਮਣੇ ਸੁਸਾਇਡ ਨੋਟ ਮਿਲੇ ਜੀ ਕੋਈ ਨਹੀਂ ਸੁਸਾਇਡ ਹੋੜ ਨਹੀਂ ਤੇ ਕੁਝ ਦੱਸਿਆ ਗਿਆ ਵੀ ਉਹ ਬੱਚੀ ਨੂੰ ਸ਼ਹੂਰ ਵੀ ਫੋਟੋਸ਼ਾਪ ਕਰਦਾ ਸੀ ਜਾਂ ਤੇ ਜੀ ਉਸ ਜਨ ਫਿਲਮ ਮੈਸੇਜ ਭੇਜਿਆ ਸੀ ਇਹ ਜੀ ਹਜੇ ਜਿਹੜਾ ਇਹੀ ਆ ਮੋਬਾਈਲ ਅਸੀਂ ਦੋਨਾਂ ਦੇ ਬੱਚੀ ਦਾ ਤੇ ਮੁੱਲਯੰਦਾ ਦੋਨੋਂ ਅਸੀਂ ਸਾਈਬਰ ਸਾਨੂੰ ਭੇਜਾਂਗੇ ਫਰੈਂਜਿਕ ਜਾਂਚ ਤੋਂ ਬਾਅਦ ਜਿਹੜੀ ਫੈਕਟ ਸਾਹਮਣੇ ਆਣਗੇ ਉਹਦੇ ਅਨਸਾਰ ਜਿਹੜੀ ਤਕਤੀਸ਼ ਮੁਝ ਲੈਣਗੇ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਰੀਪੀ ਮੈਂ ਮਸਕਵਾਦਾ ਤੁਆਡੀ ਕੁੜੀ ਦਾ ਕੀ ਨਾਮ ਹੈ ਮੇਰੀ ਕੁੜੀ ਦਾ ਨਾਮ ਗੁਰਪ੍ਰੀਤ ਉਮਰ ਕਿੰਨੀ ਆਦੀ ਉਮਰ 13 ਸਾਲ ਦੀ ਕੀ ਹੋਇਆ ਧੱਕਾ ਹੋਇਆ ਮੇਰੇ ਨਾਲ ਕਿਸ ਤਰ੍ਹਾਂ ਦਾ ਧੱਕਾ ਹੋਇਆ ਮੋਂ ਤਾਂ ਕਨਜਾਇਤ ਕਰਿਆ ਨੇ ਮੇਰੇ ਕੋਲ ਨਾ ਮੈਂ ਗਈ ਹੋਈ ਸੀ ਆਪਣੇ ਕੰਮ ਕਰਨ ਬਲਵੀਰ ਸਿੰਘ ਮੁਸਕਾਵਾਤਾ ਹਾਂਜੀ ਮੋਂ ਧੱਕਾ ਕਰਦਾ ਸੀ ਮੇਰੀ ਕੁੜੀ ਨੇ ਜਾਇਚ ਕਿਸ ਤਰ੍ਹਾਂ ਦਾ ਧੱਕਾ ਇੱਕ ਹੀ ਕੰਮ ਕਰਦੀ ਸੀ ਉਹਨਾਂ ਦੇ ਘਰੇ ਮੈਂ ਮੈਂ ਕੰਮ ਕਰਦੀ ਸੀ ਮੈਂ ਹਟ ਗਈ ਉਹਨੇ ਬੰਦਾ ਸਹੀ ਨਹੀਂ ਲੱਗਿਆ ਤੀ ਉਹਨਾਂ ਦੇ ਘਰੇ ਉਹਨਾਂ ਦੇ ਘਰੇ ਮੈਨੂੰ ਬੰਦਾ ਸਹੀ ਨਹੀਂ ਲੱਗਿਆ ਮੈਨੂੰ ਗਲਤ ਲੱਗਾ ਲੱਗਿਆ ਤੀ ਵੇਂ ਮੈਂ ਹਟ ਗਈ ਤੇ ਮੈਂ ਤਿੰਨ ਨਿਸ਼ਾਨ ਮੇਰੀ ਕੁੜੀ ਦੇ ਪੱਟ ਤੇ ਨਿਸ਼ਾਨ ਬਹੁਤ ਆਏ ਹੋਤੇ ਕਹਿੰਦਾ ਇਹਨੇ ਮਾਰ ਕੇ ਤੰਗੀ ਹੋਵੇ ਮੇਰੇ ਕੋਲ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਦੀ ਗੱਲ ਹੋ ਰਹੀ ਹੈ ਕੁੜੀ ਨਾਲ ਹਾਂਜੀ ਤੁਹਾਨੂੰ ਕਦੋਂ ਪਤਾ ਲੱਗਿਆ ਕੁੜੀ ਨਾਲ ਇਸ ਤਰ੍ਹਾਂ ਹੋ ਰਿਹਾ ਸੀ ਜੀ ਮੈਨੂੰ ਪੌਣ ਤਾਈ ਮੈਨੂੰ ਹੋਇਆ ਵਾ ਸਾਰਾ ਕੁਝ ਮੈਂ ਕਿ ਕੁੜੀ ਨੇ ਜੋ ਸੁਸਾਇਡ ਕੀਤਾ ਤੁਹਾਨੂੰ ਕਦੇ ਕੁਝ ਦੱਸਿਆ ਕੁੜੀ ਨੇ ਕੁੜੀ ਨੇ ਮੈਨੂੰ ਕੋਈ ਗੱਲ ਨਹੀਂ ਦੱਸੀ ਸੀ ਕੁੜੀ ਨੇ ਆਤਮ ਹੱਤਿਆ ਕਿੱਥੇ ਕੀਤੀ ਹੈ ਜੀ ਹਾਂਜੀ ਘਰੇ ਘਰੀ ਜਾਂ ਮੇਰੇ ਘਰੇ ਕੋਈ ਨਹੀਂ ਰਿਸ਼ੀ ਹੈ ਕਿ ਮੇਰੇ ਘਰੇ ਮੈਂ ਇਹਨੇ ਮੇਰੇ ਸਸੂ ਨਹੀਂ ਨਿਰੇਗਾ ਜਾਂਦੇ ਨੇ ਕੋਈ ਹਾਂਜੀ ਉਹ ਕੁੜੀ ਨੇ ਦੱਸਿਆ ਵੀ ਉਹ ਕੁੜੀ ਦੇ ਗੱਲ ਗੱਲ ਫਰਾ ਲੈ ਰਿਆ ਕੁੜੀ ਨੇ ਗੱਲ ਫਰਾ ਤੰਗੀ ਪਈ ਸੀ ਗਵਾਰੀਆਂ ਨੇ ਆ ਕੇ ਦੇਖੀ ਆ ਮੇਰਾ ਬੱਚਾ ਛੋਟਾ ਜਿਹਾ ਔਰ ਇਹ ਦਵਾਈ ਪਾਈ ਆ ਕੇ ਹਾਂ ਠੀਕ ਆ 10 ਸਾਲ ਦੀ ਤਾਂ ਬੋਟਲ ਕਿੰਨੇ ਸੀ ਉਹਨੂੰ ਤਾਂ ਉਹ ਬਲੀ ਵੀ ਕਹਿ ਲੱਗਿਆ ਵੀ ਦੱਸਣਾ ਨਹੀਂ ਹੈਗਾ ਤੁਸੀਂ ਇਹਦਾ ਛੇਤੀ ਛੇਤੀ ਸਰਦਾਰ ਕਰਨ ਲੱਗਿਆ ਮਲਵੀਰ ਜੀ ਕੀ ਕਹਿੰਦਾ ਸੀਗਾ ਤੁਹਾਨੂੰ ਸੰਜੇ ਵੀ ਇਹਦਾ ਸਰਦਾਰ ਕਰੋ ਛੇਤੀ ਛੇਤੀ ਕੋਈ ਪੈਸਾ ਤਾਂ ਲੈਣ ਦੀ ਨਹੀਂ ਹੋਇਆ ਹਾਂਜੀ ਪੈਸਾ ਦਾ ਕੋਈ ਨਹੀਂ ਹੋਇਆ ਲਾਲਚ ਵੀ ਦਿੱਤਾ ਪੈਸੇ ਦਾ ਨਹੀਂ ਨਹੀਂ ਲਾਲਚ ਕੋਈ ਨਹੀਂ ਜਰੂਰੀ ਇੰਪ੍ਰੋਵਾਈਜ਼ ਕਰਿਆ ਕਰਿਆ ਨਹੀਂ ਹੈਗਾ ਸੀ ਮੈਂ ਚਾਚੀ ਰੱਖ ਆ ਚਾਚੀ ਸੀ ਉਹਦਾ ਕੀ ਨਾਮ ਸੀ ਕਿੰਨੀ ਉਮਰ ਸੀ ਉਹਦਾ ਮੈਂ ਮਨਜੀਤ ਘੋੜਾ ਜੀ ਤੇ ਉਹਦੀ ਉਮਰ 13 ਸਾਲ ਸੀਗੀ ਗੁਰਪ੍ਰੀਤ ਉਹਦਾ ਨਾਮ ਸੀਗਾ ਜੀ ਕੀ ਘਟਨਾ ਹੋਈ ਸੀ ਜੀ ਉਹ ਇਹ ਜੀ ਮਾਮਾ ਦੀ ਇਹਨਾਂ ਬਾਪ ਹੈ ਨਹੀਂ ਸੀਗਾ ਇਹ ਦੋਨੋਂ ਉਹਨਾਂ ਨੇ ਘਰੇ ਪਹਿਲਾਂ ਕੰਮ ਕਰਦੀਆਂ ਸੀ ਲੀਆਂ ਜਿਹੜੇ ਕੰਮ ਕਰਦੀਆਂ ਸੀ ਉਹ ਕੁੜੀ ਨੂੰ ਗਲਤ ਪਤਾ ਨਹੀਂ ਕਹਿੰਦਾ ਜੀ ਇਹਦੀ ਮਾਂ ਨੂੰ ਕੁਝ ਲੱਗਿਆ ਵੀ ਗਲਤ ਬੰਦਾ ਹੈ ਜੀ ਫਿਰ ਇਹਨਾਂ ਨੇ ਘਰੋਂ ਕੰਮ ਕਰਨ ਤੋਂ ਹਟ ਗਈ ਤੇ ਬਾਅਦ ਵਿੱਚ ਪਤਾ ਨਹੀਂ ਉਹਨੇ ਵੀਡੀਓ ਬਣਾਈਆਂ ਗਲਤ ਕੁੜੀ ਦੀ ਗਲਤ ਉਹਨੂੰ ਸਖਸ ਵਗੈਰਾ ਕੀਤਾ ਫਿਰ ਉਹਦੇ ਵੀਡੀਓ ਬਣਾਣੀਆਂ ਵਿਚਾਰਦੀਆਂ ਫਿਰ ਉਹਨੂੰ ਬਲੈਕਮੇਲ ਕਰਦਾ ਰਿਹਾ ਜ਼ਬਰਦਸਤੀ ਵੀਡੀਓ ਉਹਨੂੰ ਬਲੈਕਮੇਲ ਕਰਦਾ ਤੇਰੀ ਵੀਡੀਓ ਮੈਂ ਡਾਊਨਲੋਡ ਕਰ ਦੂੰਗਾ ਇਦਾਂ ਜੀ ਪਤਾ ਨਹੀਂ ਉਹਨੇ ਆਪ ਆਕੇ ਨੂੰ ਫਾਹ ਦਿੱਤਾ ਹੈ ਪਤਾ ਨਹੀਂ ਉਹਨੇ ਸੁਸਾਇਸਾਈਡ ਕੀਤਾ ਜੀ ਤੁਹਾਨੂੰ ਤੁਹਾਡੇ ਨਾਲ ਕਦੇ ਕੋਈ ਗੱਲ ਹੋਈ ਹੈ ਉਹਨਾਂ ਦੀ ਨਹੀਂ ਜੀ ਗੱਲ ਨਹੀਂ ਕਰਦੇ ਸੀ ਕੰਮ ਤੇ ਜਾਂਦੀਆਂ ਸੀ ਕਿ ਬਿਚਾਰੀਆਂ ਫਿਰ ਕੰਮ ਤੋਂ ਘਰ ਆ ਕੇ ਉਹਨੇ ਘਰ ਰਹਿੰਦੀਆਂ ਸੀ ਕਿੰਨੇ ਟਾਈਮ ਤੋਂ ਕੁੜੀ ਕੰਮ ਕਰਦੀ ਸੀ ਉਹਨਾਂ ਦੇ ਘਰੇ ਇੰਨਾਂ ਦੇ ਘਰੇ ਤਾਂ ਇਹਨਾਂ ਦੇ ਮਮਾ ਨੂੰ ਪਤਾ ਜੀ ਇਹਨਾਂ ਨੂੰ ਜਦ ਗੱਲ ਕਰੀਏ ਤੇ ਉਹ ਕੁੜੀ ਮਰੀ ਵੀ ਮਿਲੀ ਆ ਤੁਸੀਂ ਪੁਲਿਸ ਨੂੰ ਉਤਲਾਹ ਨਹੀਂ ਕੀਤੀ ਇਹਨੂੰ ਡਰਾਤਾ ਜੂ ਵਿਚ ਆ ਖੁਦ ਆ ਗਿਆ ਨਾ ਜਦੋਂ ਕੁੜੀ ਉਤਾਰ ਰਹੀ ਸੀ ਉਹਨੂੰ ਲਟਕੀ ਹੋਈ ਨੂੰ ਉਹ ਖੁਦ ਆ ਕੇ ਕਹਿਣ ਲੱਗ ਗਿਆ ਆ ਤੁਹਾਡੇ ਨਾਲ ਉਲਟੀ ਕਾਰਵਾਈ ਹੋ ਜੂਗੀ ਕੁੜੀ ਤੁਹਾਡੇ ਘਰੇ ਮਰ ਗਈ ਵੀ ਮੈਂ ਤੁਹਾਡੇ ਨਾਲ ਖੜਾ ਇਹਨਾਂ ਮੈਂ ਤੁਹਾਨੂੰ ਬੱਲਣ ਵੀ ਦਿੰਦਾ ਵੀ ਗਰੀਬ ਆਹੇ ਬੱਲਣ ਦਿੰਦਾ ਉਹਨੂੰ ਕਿਵੇਂ ਪਤਾ ਲੱਗਿਆ ਵੀ ਉਹਨੇ ਕੁੜੀ ਨਾਲ ਗਲਤ ਕੰਮ ਕੀਤਾ ਉਹਦੀ ਉਹਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ ਬਾਅਦ ਵਿੱਚ ਵੀਡੀਓ ਪਤਾ ਲੱਗਿਆ ਸਾਨੂੰ ਵੀਡੀਓ ਦੇ ਵਿੱਚ ਇਹਨਾਂ ਦਿਖ ਰਿਹਾ ਗਲਤ ਕੰਮ ਕਰਦਾ ਸੈਕਸ ਵਗੈਰਾ ਕਰਦਾ ਕੁੜੀ ਨਾਲ ਉਹ ਹਾਂਜੀ ਵੀਡੀਓ ਚ ਦਿਖਦਾ ਹੈ ਜੀ ਵੀਡੀਓ ਬਣਾ ਕੇ ਕੁੜੀ ਨੂੰ ਕਹਿੰਦਾ ਵੀ ਤੂੰ ਇਦਾਂ ਕਰਕੇ ਵੀਡੀਓ ਭੇਜ ਮੈਨੂੰ ਇਦਾਂ ਕਰਕੇ ਵੀਡੀਓ ਭੇਜ ਦੇ ਪੈਸੇ ਦਊਂਗਾ ਐ ਕਰੂੰਗਾ ਬੱਚੀ ਸਾਡੇ ਨਾਂ ਬਾਲਗ ਸੀ ਜੀ ਕੋਈ ਉਹਨਾਂ ਵੱਲੋਂ ਤੁਹਾਨੂੰ ਕੋਈ ਲਾਲਚ ਦਿੱਤਾ ਗਿਆ ਕਹਿੰਦੇ 7 ਕਹਿੰਦੇ 7 ਲੱਖ ਲੈ ਲੋ ਵੀ ਅਸੀਂ ਫੈਸਲਾ ਕਰ ਲਓ ਸਾਡੇ ਨਾਲ ਵੀ 7 ਲੱਖ ਦੇਵਾਂਗੇ ਕਿਹੋ ਜਿਹਾ ਇਨਸਾਫ ਚਾਹੀਦਾ ਹੁਣ ਕਿਸਾਨਾਂ ਦਾ ਇਨਸਾਫ ਚਾਹੀਦਾ ਸਾਡੀ ਗੁੱਡੀ ਦੀ